पुलिस वालों गैंगस्टर्स, ड्रग ट्रैफिक और स्ट्रीट क्राइम के खिलाफ एक विशेष मुहिम चलाई जा रही है और इसे मुहिम तहत कई तरह के स्पेशल ऑपरेशन प्लान किए हैं जिसकी समीक्षा करने लिये अज मैं आया सी। आज कमिश्नर अमृतसर डीआईजी जी और बॉर्डर रेंज के चार जिले पठानकोट बटाला गुरदासपुर और अमृतसर दिहाती एस एस ਅ ਇਹ ਸਾਰੀ ਜਿਹੜੀ ਸਾਡੀ ਸਕੀਮਸ ਚੱਲ ਰਹੀਆਂ ਜਿਹੜੇ ਆਪਰੇਸ਼ਨਸ ਚੱਲ ਰਹੇ ਆ ਇਸ ਦੀ ਸਮੀਖਿਆ ਕੀਤੀ ਗਈ ਨਾਲ ਦੀ ਨਾਲ ਜਿਹੜਾ ਸਾਡਾ ਇਨਵੈਸਟੀਗੇਸ਼ਨ ਦਾ ਇੱਕ ਐਸਪੈਕਟ ਹੈ ਜਿਹੜੇ ਕੇਸਸ ਸਾਡੇ ਪੈਂਡਿੰਗ ਇਨਵੈਸਟੀਗੇਸ਼ਨ ਹੈ ਉਸ ਦੇ ਬਾਰੇ ਵੀ ਤਫਸੀਲ ਨਾਲ ਚਰਚਾ ਕੀਤੀ ਗਈ ਔਰ ਕੀ ਬੋਟਲ ਨੈਕਸ ਨੇ ਕਿਸ ਤਰ੍ਹਾਂ ਅਸੀਂ ਆਪਣੇ ਜਿਹੜੇ ਜ਼ੇਰ ਤਤਤੀਸ਼ ਕੇਸਸ ਹੈ ਉਹਨਾਂ ਦਾ ਡਿਸਪੋਜ਼ਲ ਕਰ ਸਕੀਏ ਉਸ ਦੇ ਬਾਰੇ ਵੀ ਇੱਕ ਮੀਟਿੰਗ ਕੀਤੀ ਗਈ ਜਰ ਹੋਰ ਤੁਸੀਂ ਬਾਰਡਰ ਏਰੀਆ ਦਾ ਤੁਸੀਂ ਜ਼ਿਕਰ ਕੀਤਾ ਜਿਸ ਤਰ੍ਹਾਂ ਲਗਾਤਾਰ ਡਰੋਨਸ ਦੇ ذریعے ਕਿਉਂਕਿ ਲਾਸਟ ਟਾਈਮ ਮੀਟਿੰਗ ਵੀ ਸੀਐਮ ਸਾਹਿਬ ਵੱਲੋਂ ਸਾਰੇ ਐਸਐਸਪੀਜ਼ ਦੇ ਨਾਲ ਕੀਤੀ ਗਈ ਸੀ ਉਹਨੂੰ ਲੈ ਕੇ ਵੀ ਕੋਈ ਸਮੀਖਿਆ ਕੀਤੀ ਗਈ ਜੀ ਸਾਡਾ ਇਹ ਜਿਵੇਂ ਕਿ ਤੁਸੀਂ ਜਾਣਦੇ ਹੋ ਬਾਰਡਰ 벨ਟ ਹੈ ਬਾਰਡਰ 벨ਟ ਨੂੰ ਸਟਰੈਂਥਨ ਕਰਨ ਲਈ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਸਥਾਪਿਤ ਕੀਤੀ ਹੈ ਰਾਈਟ ਫਰੋਂ ਫਾਜ਼ਿਲਕਾ ਟੂ ਪਠਾਨਕੋਟ ਅੱਗੇ ਬੀਐਸਐਫ ਹੈ ਉਸ ਦੇ ਪਿੱਛੇ ਪੰਜਾਬ ਪੁਲਿਸ ਦੀ ਇੱਕ ਸੈਕੰਡ ਲਾਈਨ ਆਫ ਡਿਫੈਂਸ ਹੈ ਪੰਜਾਬ ਸਰਕਾਰ ਵੱਲੋਂ 30 ਕਰੋੜ ਰੁਪਏ ਸਾਨੂੰ ਸੈਂਕਸ਼ਨ ਕੀਤੇ ਗਏ ਹੈ ਕੈਮਰੇਜ਼ ਇੰਸਟਾਲ ਕਰਨ ਲਈ ਔਰ ਜਿਹੜੇ ਸਾਡੇ ਵਲਰੇਬਲ ਜਗ੍ਹਾ ਹੈ ਜਿਹੜੇ ਸਟ੍ਰੈਟੈਜੀਕ ਲੋਕੇਸ਼ਨਸ ਤੇ ਅਸੀਂ ਸੀਸੀਟੀਵੀ ਕੈਮਰਾਜ਼ ਲਗਾ ਰਹੇ ਹਾਂ ਤਾਂ ਕਿ ਜੜੀ ਵੀ ਕੋਈ ਇਨਫਿਲਟ੍ਰੇਸ਼ਨ ਬਾਰਡਰ ਦੇ ਦੂਜੇ ਪਾਸਿਓਂ ਹੁੰਦੀ ਹੈ ਜਾਂ ਜੜੀ ਵੀ ਸਮਗਲਰਸ ਦੀ ਮੂਵਮੈਂਟ ਹੈ ਉਸ ਨੂੰ ਅਸੀਂ ਡਿਟੈਕਟ ਕਰ ਸਕੀਏ ਔਰ ਮੈਨੂੰ ਖੁਸ਼ੀ ਹੈ ਕਿ ਜਦੋਂ ਦਾ ਸਾਡਾ ਇਹ ਸੈਕੰਡ ਲਾਈਨ ਆਫ ਡਿਫੈਂਸ

ਕੁਝ ਨਾ ਕੁਝ ਡਿਸਟਰਬੈਂਸ ਪੈਦਾ ਕਰਕੇ ਰੱਖੀ ਜਾਵੇ ਸਾਡੇ ਜਿਹੜੇ ਭੋਲੇ-ਪਾਲੇ ਬੱਚੇ ਆ ਪਿੰਡ ਦੇ ਉਹਨਾਂ ਨੂੰ ਵਰਗਲਾ ਕੇ ਬਹੁਤ ਥੋੜੇ-ਥੋੜੇ ਪੈਸੇ ਲੈ ਕੇ ਇਸ ਤਰ੍ਹਾਂ ਦੀ ਕਾਰਵਾਈਆਂ ਦੇ ਵਿੱਚ ਉਹਨੂੰ ਨੂੰ ਸਾਮਿਲ ਕੀਤਾ ਜਾਂਦਾ ਹੈ ਜਿਸ ਦੇ ਨਾਲ ਇੱਕ دہشت ਦਾ ਮਾਹੌਲ ਪੈਦਾ ਹੋ ਗਏ ਔਰ ਇੱਕ ਉਹਨਾਂ ਨੂੰ ਫੁੱਟ ਸੋਲਜਰਸ ਮਿਲ ਜਾਂਦੇ ਸਰ ਦੇਖਿਆ ਗਿਆ ਅਸੀਂ ਦੇਖ ਰਹੇ ਆ ਕਿ ਲਗਾਤਾਰ ਸ਼ਿਵਮ ਰਿਸਰਪੁਲਿਸ ਵੀ ਬਹੁਤ ਬੁਧੀਆ ਕੰਮ ਕਰ ਰਹੀ ਹੈ ਪੁਲਿਸ ਕੰਮ ਕਰ ਰਹੀ ਹੈ ਇਸ ਪੱਧਰ ਤੇ ਦਿਖਾ ਰਹੀ ਹੈ ਪਰ ਅਜ ਤੱਕ ਇਤਿਹਾਸ ਦੇ ਵਿੱਚ ਅਸੀਂ ਇਹ ਨਹੀਂ ਦੇਖਿਆ ਕਿ ਖਾਣਿਆਂ ਦੇ ਉੱਤੇ ਇਸ ਤਰ੍ਹਾਂ ਹਮਲੇ ਹੁੰਦੇ ਹੋਣ ਸਰ ਇਹਦਾ ਮੁੱਖ ਕਾਰਨ ਕੀ ਮੰਨਿਆ ਜਾਂਦਾ ਸੀ ਕਿ ਪੁਲਿਸ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ ਹੈ ਕਿ ਕਾਰਨ ਦੇ ਦੇਖੋ ਪਿਛਲੇ ਲਗਭਗ 2 ਸਾਲਾਂ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਕਾਰਵਾਈ ਇਹਨਾਂ ਸਮੱਗਲਰਸ ਔਰ ਇਹਨਾਂ ਗੈਂਗਸਟਰਸ ਦੇ ਉੱਤੇ ਕੀਤੀ ਗਈ ਹੈ ਸੋ ਆਊਟ ਆਫ ਸ਼ੀਅਰ ਡਿਸਪੀਰੈਸ਼ਨ ਕਿ ਪੁਲਿਸ ਦਾ ਮਨੋਬਲ ਕਿਸ ਤਰ੍ਹਾਂ ਸੀ ਗਿਰਾ ਸਕੀ ਲੋਕਾਂ ਦੇ ਵਿੱਚ ਕਿਸ ਤਰ੍ਹਾਂ دہشت <coughs> ए, ए एक साजिश का हिस्सा है लेकिन इज फुली कॉन्फिडेंट और जिस तरह में दसिया के आ, सारे ट्रेस हुए हैं साफसर ने सा मुलाजमान ने बहुत मेहनत न बंदे फड़े और एक एनकाउंटर भी यूपी से होया सो वी आर ऑल आउट आफ्टर दैन एंड एक्शन है ਮੈਂ ਹੁਣੇ ਦੱਸ ਕੇ ਹਟਿਆ ਤੁਹਾਨੂੰ ਕਿ ਹਮੇਸ਼ਾ ਤੋਂ ਜਿਹੜੇ ਸਾਡੇ ਬਾਹਰਲੇ ਮੁਲਕ ਹੈ ਉਹਨਾਂ ਦੀ ਕੋਸ਼ਿਸ਼ਾਂ ਹੁੰਦੀਆਂ ਕਿ ਪੰਜਾਬ ਦੇ ਵਿੱਚ ਅਸ਼ਾਂਤੀ ਦਾ ਮਾਹੌਲ ਪੈਦਾ ਕੀਤਾ ਜਾਵੇ ਔਰ ਪੰਜਾਬ ਪੁਲਿਸ ਹਿੰਦੁਸਤਾਨ ਦੀ ਉਹ ਜਾਬਾਜ਼ ਫੋਰਸ ਹੈ ਜਿਹੜੀ ਇੱਕ ਵਾਰ ਹੀ ਅਤਵਾਦ ਖਤਮ ਕਰ ਚੁੱਕੀ ਹੈ ਔਰ ਇਸ ਤਰ੍ਹਾਂ ਦਾ ਕੋਈ ਵੀ ਐਫਰਟ ਅਸੀਂ ਕਾਮਯਾਬ ਨਹੀਂ ਹੁੰਦੇ ਵਾ ਸਰ ਜਿਹੜੇ ਕੋਈ ਟੌਪ ਮੋਸਟ ਫੋਰਸ ਨੇ ਸਾਡੇ ਪੰਜਾਬ ਤੇ ਜਿਹੜੇ ਕਿ ਇਨਾ ਆਪਰੇਸ਼ਨਸ ਨੂੰ ਲਈ ਕਰਦੇ ਨੇ